ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਿੰਧੂ ਨਾਲ ਪਹੁੰਚ ਚੁੱਕੇ ਜੀ ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦੀ, ਤਹਿਸੀਲ ਬਟਾਲਾ। ਦੇਖੋ, ਅੱਜ ਵੀ ਚਾਰ ਪੰਜ ਲੈ ਝੋਟੀਆਂ ਸੇਲ ਆ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਬਹੁਤ ਵਧੀਆ, ਚੜ੍ਹਦੀ ਕਲਾ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਤੁਸੀਂ ਸੁਣਾਓ, ਪਰਿਵਾਰ ਚਲੋ ਵਧੀਆ ਚਾਹੀਦਾ।
ਹਾਂ, ਵਧੀਆ, ਵਧੀਆ ਬਾਈ ਜੀ। ਵਿਕ ਗਿਆ ਮਾਲ ਜੀ ਪਿਛਲਾ?
ਮਾਲ ਤੇ ਭਾਜੀ ਤੜਕ ਤੜਕ ਅਜੇ ਤੱਕ ਫੋਨ ਆਈ ਜਾਂਦੇ, ਹਿਸਾਬ ਲਾ ਲਓ ਕਿ ਬਹੁਤ ਜ਼ਿਆਦਾ ਸੌਣ ਨਹੀਂ ਦਿੰਦੇ, ਇੰਨਾ ਫੋਨ ਦਾ ਕੰਮ।
ਐਂ ਹੀ ਹੈ ਜੀ, ਫਿਰ ਮਾਲ ਸੋਹਣਾ ਹੁੰਦਾ।
ਹਾਂਜੀ, ਹਾਂਜੀ। ਨਹੀਂ, ਝੋਟੀਆਂ ਜ਼ਿਆਦਾ ਚੰਗੀਆਂ ਸੀਗੀਆਂ ਤੇ ਝੋਟੀਆਂ ਤਾਂ ਅੱਜ ਵੀ ਬਹੁਤ ਚੰਗੀਆਂ, ਸਾਰੀਆਂ ਝੋਟੀਆਂ ਵਾ।
ਠੀਕ ਹੈ।
ਤੇ ਇੱਕੋ ਹੀ ਮੱਝ ਤੀਜੇ ਸੂਏ, ਬਾਕੀ ਸਭ ਝੋਟੀਆਂ ਦੂਜਣਾਂ ਹੀ ਆ।
ਚਲੋ।
ਤਾਜ਼ੀਆਂ ਬਿਲਕੁਲ, ਕੋਈ ਇੱਕ ਦਿਨ ਦੀ, ਕੋਈ ਦੋ ਦਿਨ ਦੀ, ਕੋਈ ਤਿੰਨ ਦਿਨ ਦੀ, ਇੱਕ ਦਿਨ ਦੀ, ਦੋ ਦਿਨ ਦੀ, ਬਿਲਕੁਲ ਤਾਜ਼ੀਆਂ ਭਾਜੀ।
ਬਿਲਕੁਲ ਸਾਰੀਆਂ ਤਾਜ਼ੀਆਂ ਨਾ। ਚਲੋ ਠੀਕ।
ਆਹ ਝੋਟੀ ਰਾਤ ਦੀ ਸੂਈ ਜੀ।
ਅੱਛਾ।
ਨੀਲੀ ਰਾਵੀ ਦੀ ਝੋਟੀ ਆ, ਰਾਤ ਦੀ ਸੂਈ ਆ। ਅਜੇ ਮਤਲਬ 3, 3.5 ਕਿਲੋ ਮੰਨ ਲਓ ਚੋਈ ਆ, ਬਾਕੀ ਰਾਤ ਦੀ ਸੂਈ ਆ ਝੋਟੀ, ਬਹੁਤ ਬਣੀ ਝੋਟੀ, ਜ਼ਿਆਦਾ ਚੰਗੀ ਆ।
ਕਿੰਨਾ ਕੁ ਰਿਕਾਰਡ ਆ ਦੁੱਧ ਦਾ ਜੀ?
ਹਾਂਜੀ।
ਰਿਕਾਰਡ?
ਰਿਕਾਰਡ ਭਾਜੀ ਪਹਿਲਾਂ ਨੇ ਆਂਦੇ 12 ਕਿਲੋ ਚਵਾਇਆ ਵਾ।
ਠੀਕ ਆ।
ਤੇ ਬਾਕੀ ਹੁਣ ਰਾਤ ਦੀ ਸੂਈ ਆ, ਥੱਪੀ ਥਪਾਈ ਹੈਗੀ, ਕੱਲ੍ਹ ਆਈ ਝੋਟੀ, ਰਾਤ ਸੂ ਗਈ ਆ। ਵੱਡੀ ਆ।
ਹਾਂਜੀ, ਵੱਡੀ ਵੱਡੀ ਹੈ ਜੀ, ਪਿਓਰ ਨੀਲੀ ਆ ਗਈ ਨਾ।
ਨੀਲੀ ਦੀ ਆ, ਹਾਂਜੀ।
ਤੇ ਖੋਲੋ, ਸੁੱਖ ਲਿਆਊਗਾ ਤਾਂ। ਕੱਟੀ ਮਗਰ?
ਨਹੀਂ, ਇਹਦੇ ਮਗਰ ਕੱਟਾ।
ਕੱਟਾ ਮਗਰ ਆ ਗਿਆ।
ਕੱਟਾ ਮਗਰ।
ਤੇ ਨਿਸ਼ਾਨੀਆਂ ਸਾਰੀਆਂ ਆ ਗਈਆਂ।
ਨਿਸ਼ਾਨੀਆਂ ਸਾਰੀਆਂ ਭਾਜੀ, ਮਗਰ ਕੱਟਾ ਜੇ, ਰਾਤ ਦੀ ਸੂਈ ਜੇ, ਚਵਾਈ ਇੱਕ ਨੰਬਰ ਹੋਊਗੀ।
ਠੀਕ ਆ।
ਭੂਰ ਨਹੀਂ, ਛੱਟਾ ਨਹੀਂ, ਰੂੰ ਵਰਗੀ ਪੋਲੀ ਆ।
ਲੈ ਵੀ ਸ਼ੰਭੂ, ਦਿਖਾ ਜਰਾ, ਬਸ ਠੀਕ ਆ। ਹਾਂ।
ਮੂੰਹੋਂ ਛਿੱਗੀ ਜੇ ਭਾਜੀ, ਕੰਨੀਆਂ ਨਹੀਂ ਜੇ ਬਰੋਬਰ ਕੀਤੀਆਂ।
ਨਹੀਂ, ਠੀਕ ਹੈ ਜੀ। ਥਣ ਥਣ ਬਹੁਤ ਜ਼ਬਰਦਸਤ ਹੈ ਨਾ ਜੀ।
ਹਾਂਜੀ, ਬਹੁਤ ਜ਼ਿਆਦਾ ਵਧੀਆ ਚਵਾਈ ਭਾਜੀ, ਪੋਲੀ ਰੂੰ ਵਰਗੀ। ਅੱਖ ਉੱਖ ਵੀ ਮਾਨਕੀ ਆ।
ਨਹੀਂ, ਠੀਕ ਹੈ ਜੀ। ਨਿਸ਼ਾਨੇ ਤਾਂ ਨੀਲੀ ਨੀਲੀ ਜੀ ਆਂਦੀ ਜੀ।
ਹਾਂਜੀ, ਪਿਓਰ ਨੀਲੀ ਚ ਆਉਂਦੀ ਆ, ਅੱਖ ਵੀ ਬਿੱਲੀ ਆ, ਬਹੁਤ ਵਧੀਆ ਝੋਟੀ। ਠੋਡੀ ਵੀ ਚਿੱਟੀ ਥੱਲਿਓਂ ਸਾਰਾ ਕੁਝ ਜੀ।
ਚੁਆਈ ਜੀ ਵਧੀਆ ਭਾਜੀ।
ਹਵਾਨੇ ਦੇ ਭਾਜੀ ਇੱਕ ਨੰਬਰ ਚਵਾਈ, ਥੱਲੇ ਬਹਿਣ ਦੀ ਲੋੜ ਨਹੀਂ, ਭਾਵੇਂ ਬੱਚੇ ਨੂੰ ਬਹਾਲ ਦੋ ਥੱਲੇ। ਏਡੀ ਚਵਾਈ ਟੌਪ ਦੀ ਆ।
ਹਾਂਜੀ।
ਸੰਦੀਪ ਜੀ, ਮੁੱਲ ਇਹਦਾ ਦੇ ਦਈਏ 1.30 ਦੀ।
ਕਰ ਲਓ ਜਾਇਜ਼ ਅੰਦਰ।
ਬਾਕੀ ਤੁਸੀਂ ਦੱਸ ਦਿਓ, ਕੋਈ ਨਹੀਂ, ਜਾਇਜ਼ ਕਰਕੇ ਦਵਾਂਗੇ ਆਪਾਂ। ਛੋਟੇ ਛੋਟੇ ਮੁੱਲ ਰੱਖਣੇ ਆ, ਜਾਇਜ਼ ਕਰਕੇ ਦੇਣੀ ਆ। ਬਿਲਕੁਲ ਨਿੱਕੇ ਨਿੱਕੇ ਮੁੱਲ ਰੱਖਣੇ ਆ, ਜ਼ਿਆਦਾ ਨਹੀਂ ਕਰਨੇ। ਜਿਹੜਾ ਮਾਲ ਅੱਗੇ ਉਹ ਉੱਡਦਾ ਹੀ ਜਾਵੇ ਟਿਕਟਾਂ। ਬਿਲਕੁਲ। ਠੀਕ ਹੈ ਜੀ। ਮੁੱਲ ਸੰਦੀਪ ਜੀ 1.30 ਆ।
ਹਾਂਜੀ।
ਦੇ ਦਈਏ 1.20 ਦੀ।
ਚਲੋ ਦੋ ਛੱਡ ਦੋ।
1.16 ਦੀ।
1.16 ਦੀ।
1.16 ਦੀ ਦਵਾਂਗੇ। ਠੀਕ ਹੈ ਜੀ।
ਠੀਕ ਹੈ।
ਬਿਲਕੁਲ ਮੁੱਲ ਛੋਟੇ ਛੋਟੇ, ਬਿਲਕੁਲ 1.16 ਦੀ। 12 ਕਿਲੋ ਪਹਿਲਾਂ ਨੇ ਚਵਾਇਆ ਜੇ, ਦੂਜਾ ਸੂਆ ਜੇ ਐਤਕੀਂ, ਠੀਕ ਹੈ ਜੀ। ਰਾਤ ਦੀ ਸੂਈ ਜੇ, ਧਾਰਾਂ ਮਾਰ ਕੇ ਆਪਣੀਆਂ ਲੈ ਜਾਓ।
ਬਸ ਠੀਕ।
ਬਾਕੀ ਆਪਣੀ ਸਮਝ ਨਾਲ ਕੋਈ ਲਵੇ, ਠੀਕ ਹੈ ਜੀ।
ਇਹ ਗੱਭਣ ਜੀ?
ਇਹ ਗੱਭਣ ਜੇ, ਦੂਜਾ ਸੂਆ ਜੇ ਵੀ।
ਅੱਛਾ।
ਵੇਖੋ ਲੇਵਾ ਦਿਖਾਓ ਇੱਕ ਵਾਰ, ਦਿਖਾਓ।
ਲੈ ਸ਼ੰਭੂ। ਹਾਂ, ਨਹੀਂ ਠੀਕ ਆ।
ਮੀਟਰ ਚੌੜੀ ਆ ਝੋਟੀ।
ਨਹੀਂ, ਚੰਗੀ ਆ।
ਹਾਂਜੀ।
ਥਣ ਵੇਖ ਲਓ ਕਿੰਨੀ ਵਿਰਲੇ
ਐ ਵਿਰਲਾਂ ਦੇ ਥਣ ਆ, ਵੇਖੋ ਤੇ ਬਣੀ ਵੇਖ ਲਓ। ਤੇ ਹੁਣ ਜਦੋਂ ਤਾਜ਼ੀ ਸੂਈ ਆ, ਜੇ ਚੋਂਦੀ ਆ ਮੁੜ ਕੇ ਤਾਂ ਆਪੇ ਥੱਲੇ ਭਰ ਜੇ, ਬਾਕੀ ਵੇਖੋ ਹੁਣ ਬਣੀ ਵੇਖੋ ਇੱਕ ਵਾਰ। ਇਹਨੂੰ ਟਾਈਮ ਤੇ ਕੋਈ ਲੱਗਾ।
ਠੀਕ ਆ।
ਬਹੁਤ ਜ਼ਿਆਦਾ ਚੰਗੀ ਝੋਟੀ ਆ, ਰੰਗ ਕਾਲੀ ਜੇ। ਹੋਰ ਬਤਾ।
ਇਹ
ਮੈਂਹ ਚੌੜੀ ਬਹੁਤ ਆ ਜੀ, ਹੈਂ?
ਕੱਲੀ ਹੱਥ ਹੀ ਜਾਊ।
ਹਾਂ, ਹੱਥ ਚੌੜੀ, ਚੌੜੀ ਬਹੁਤ ਆ।
ਮੀਟਰ ਚੌੜੀ ਆ। ਜਿਆਦੀ ਚੌੜੀ ਜੀ।
ਨਹੀਂ, ਠੀਕ ਹੈ ਫਿਰ। ਕਿੰਨੇ ਦੁੱਧ ਕਰੂਗਾ ਜੀ ਇਹ?
ਦੁੱਧ ਭਾਜੀ ਇਹਨੇ ਵੀ 14 ਕਿਲੋ ਦੇ ਪਹਿਲਣ ਨੇ ਚਵਾਇਆ, ਹੁਣ ਸਾਨੂੰ ਨਹੀਂ ਪਤਾ ਕਿੰਨਾ ਚਵਾਇਆ, ਪਰ ਉਹਨਾਂ ਦੀ ਗਰੰਟੀ 14 ਕਿਲੋ ਪਹਿਲਣ ਨੇ ਆਂਹਦੇ ਚਵਾਤਾ। ਹੁਣ ਬਾਕੀ ਆਪੇ ਬਣੀ ਦਾ ਕੋਈ ਹਿਸਾਬ ਲਾ ਲੇ, ਸਾਨੂੰ ਨਹੀਂ ਪਤਾ ਕਿੰਨਾ ਕਰਨਾ।
ਬਿਲਕੁਲ।
ਉਹ ਸਾਡੇ ਕੋਲ ਗੱਭਣ ਜੇ, ਦੂਜਾ ਸੂਆ ਜੇ, ਜਾਤ ਨਸਲ ਵਾਲੀ ਆ, ਬਾਕੀ ਆਪਣੀ ਸਮਝ ਨਾਲ ਕੋਈ ਲੈ ਜੇ।
ਲੈ ਵੀ ਸ਼ੰਭੂ ਵੀ ਚੈੱਕ।
ਕਿਉਂਕਿ ਗੱਭਣ ਵਾ, ਅਸੀਂ ਐਵੇਂ ਆਖੀ ਜਾਈਏ, ਉਹਨਾਂ ਅਸੀਂ ਨਹੀਂ ਗਰੰਟੀ ਕੋਈ ਵੀ ਦਿੰਦੇ। ਮਤਲਬ ਘਰ ਵਾਲੇ ਦੀ ਜਿਹੜੀ ਗਰੰਟੀ, ਉਹਨਾਂ ਕਿਹਾ ਵੀ 14 ਕਿਲੋ ਪਹਿਲਣ ਨੇ ਚਵਾਤਾ ਇਹਨੇ।
ਬਿਲਕੁਲ ਜੀ।
ਅਜੇ ਵੀ ਮੇਰੇ ਹਿਸਾਬ ਨਾਲ 5-6 ਦਿਨ ਝੋਟੀ ਨਹੀਂ ਸੂੰਦੀ।
ਹਾਂਜੀ, ਹਾਂ।
ਪੈੜੇ ਦਾ ਸੂਬੇ ਤੇ ਵੱਖਰੀ ਗੱਲ, ਪਰ ਨਹੀਂ ਸੂੰਦੀ ਝੋਟੀ ਅਜੇ। ਵੇਖੋ ਇੱਕ ਵਾਰੀ ਲੇਵਾ।
ਨਹੀਂ, ਠੀਕ ਆ। ਲੇਵਾ ਚੌੜਾ।
ਬਾਕੀ ਆਪਣੀ ਸਮਝ ਨਾਲ ਲਵੇ, ਕੋਈ ਕਿਹੜੀ ਗੱਲ ਕਿ ਨਹੀਂ।
ਨਹੀਂ, ਚੰਗੀ ਮੈਂਹ ਦੁੱਧ ਵਾਲੀ ਆ।
ਆਪਣੀ ਸਮਝ ਨਾਲ ਲੈਣ ਦੀ, ਆਪਣੀ ਸਮਝ ਨਾਲ ਲਵੇ, ਝੋਟੀ ਬੜੀ ਆ, 13-14 ਕਿਲੋ ਚਵਾਇਆ ਨੇ।
ਦੁੱਧ ਵਾਲੀ ਹੈ ਮੈਂਹ।
ਹਾਂਜੀ।
ਲੈ ਜੂ ਇਹ ਹਫਤਾ ਨਾ ਜੀ।
ਭਾਜੀ ਖੜਨਾ ਚਾਹੀਦਾ ਟਾਈਮ ਤੇ ਜੇ ਹੈਗਾ ਇਹਦਾ, ਤਾਂ ਹੁਣ ਵੇਖੋ ਜੇ ਪੈੜੇ ਦਾ ਸੂਬੇ ਦਾ ਆਪਾਂ ਕਹਿ ਨਹੀਂ ਸਕਦੇ ਕੁਝ।
ਬਿਲਕੁਲ, ਬਿਲਕੁਲ ਜੀ।
ਕਿਉਂਕਿ ਪੈੜੇ ਨਾਲ ਲਾਹ ਕੇ ਦਿਖਾ ਤੋ ਕਰੇ। ਬਾਕੀ ਪੈਂਡੇ ਪੂੰਡੇ ਦਾ ਸੂਬਣ ਦਾ ਆਪਾਂ ਕਹਿ ਨਹੀਂ ਸਕਦੇ ਕੁਝ ਵੀ। ਬਾਕੀ ਸਾਂਭੀ ਰੀਝ ਨਾਲ ਕਿਸੇ ਨੇ, ਰੂਹ ਨਾਲ ਸਾਂਭੀ, ਐਵੇਂ ਆਖੀਏ ਸਾਂਭੀ।
ਸੰਭਾਲ ਤਾਂ ਬਹੁਤ ਕੀਤੀ ਹੈ ਜੀ।
ਹਾਂਜੀ, ਸੰਭਾਲ ਬੜੀ ਕੀਤੀ। ਚੰਗੇ ਡੰਗਰ ਦੀ ਸੰਦੀਪ ਸਿੰਘ ਕੀਤੀ ਜਾਂਦੀ, ਮਾੜੇ ਨੂੰ ਕੌਣ ਵੇਂਹਦਾ?
ਮਾੜੇ ਤਾਂ ਭਾਜੀ ਨਹੀਂ, ਬਿਲਕੁਲ ਜੀ।
ਡੰਗਰ ਚੰਗਾ ਹੀ ਹੋਵੇ ਤਾਂ ਹੀ ਜੀ ਕਰਦਾ ਵਾ, ਠੀਕ ਹੈ ਜੀ।
ਹਾਂਜੀ।
ਤੇ ਸੰਦੀਪ ਜੀ, ਦੇ ਦਈਏ 1.35 ਦੀ ਇਹ ਵੀ।
1.35 ਦੀ?
ਹਾਂਜੀ।
ਚਲੋ ਇਹ ਵੀ ਕਰ ਦਿਓ ਜਿੰਨਾ ਮਰਜ਼ੀ ਛੋੜ।
ਦੱਸੋ ਵੀ ਵੇਖੀ ਜੋ ਆਖੀ ਤੁਹਾਡੇ ਤੇ ਗੱਲ ਸੁੱਟਦੀ ਆ ਤੇ ਦਵਾਂਗੇ ਜਾਇਜ਼।
ਚਲੋ ਸਵਾ ਦੀ ਜਾਣ ਦੋ।
ਠੀਕ ਆ ਜੀ, ਹੋ ਗਈ।
ਜਾਣ ਦੋ।
ਹੋ ਗਈ ਸਵਾ ਦੀ, ਹੋ ਗਈ।
ਠੀਕ ਆ।
ਠੀਕ ਹੈ ਜੀ।
ਬਿਲਕੁਲ।
ਕੋਈ ਗੱਲ ਨੀ, ਤੁਸਾਂ ਕਹਿ ਤਾ ਤੇ ਕਹਿ ਤਾ, ਕੋਈ ਗੱਲ ਨਹੀਂ, ਸਵਾ ਦੀ।
ਜਾਣ ਦੋ, ਜਾਣ ਦੋ।
ਕੋਈ ਗੱਲ ਨੀ, ਜੋ ਤੁਹਾਡੇ ਤੇ ਗੱਲ ਸੁੱਟਤੀ ਫੇਰ ਕਿਹੜੀ ਗੱਲ ਆ, ਕੋਈ ਗੱਲ ਨਹੀਂ।
ਤੇ ਆਹ ਹੈ ਜੀ?
ਇਹ ਵੀ ਦੂਜਾ ਸੂਆ ਜੇ।
ਅੱਛਾ।
ਦੂਜਾ ਸੂਆ ਜੇ, ਇਹਨੂੰ ਸੰਦੀਪ ਜੀ 3 ਕੁ ਦਿਨ ਹੋ ਗਏ ਸੂਈ ਨੂੰ। ਮਗਰ ਕੱਟਾ ਜੇ।
ਹਾਂਜੀ।
ਤੀਜਾ ਕੁ ਦਿਨ ਸੂਈ ਨੂੰ ਜੇ, ਵੇਖੋ ਇੱਕ ਵਾਰ ਦਿਖਾਓ, ਬੌਲਾ ਜਿਹੜਾ ਹੋਊਗਾ 9 ਤੋਂ 10 ਦੇ ਲਾਗੇ ਬੰਨੇ ਹੋਣਾ, 9 ਕਿਲੋ, 9-10 ਕਿਲੋ ਜੀ।
ਹਾਂਜੀ।
ਥਣ ਕੱਲਾ ਕੱਲਾ, ਚਵਾਈ ਟੌਪ ਦੀ ਤੇ 9 ਕਿਲੋ ਬੌਲਾ ਹੋਊਗਾ, ਦੂਜਾ ਸੂਆ। ਖੋਲ ਮਤਲਬ ਵੀ ਵੱਡੀ।
ਇਹ ਵੀ ਖੋਲੋ। ਲਓ ਜੀ, ਇਹ ਵੀ ਦਿਖਾਓ। ਸਿੰਗ ਸੁੰਗ ਖਾ ਸ਼ੰਭੂ ਫੱਟੀਦਾਰ ਸਿੰਗ ਨਾਲੇ ਤੇ ਦੇਖੋ। ਠੀਕ ਆ।
ਵੇਖੋ ਰੰਗ ਵੇਖੋ, ਫੱਟੀਦਾਰ ਸਿੰਗ, ਰੰਗ ਵੇਖੋ, ਵੱਡੀ ਝੋਟੀ ਆ, ਛੋਟੀ ਨਹੀਂ, ਵੱਡੀ ਆ। ਫਿਰ ਚਵਾਈ ਬੜੀ ਟੌਪ ਦੀ, ਥਣ ਵੇਖੋ ਕੱਲਾ ਕੱਲਾ ਹੈ, ਚਵਾਈ ਬਹੁਤ ਟੌਪ ਦੀ।
ਲਾ, ਠੀਕ ਹੈ ਜੀ।
ਚੱਲ ਡਰਾ ਨਾ, ਡਰਾ ਨਾ ਗਾੜੀ।
ਆ ਜਾਓ ਜੀ, ਆ ਜਾਓ।
ਵੱਡੀ ਆ ਝੋਟੀ ਸੰਦੀਪ ਸਿੰਘ, ਨਿੱਕੀ ਨਹੀਂ ਗੀ, ਵੱਡੀ ਆ ਝੋਟੀ।
ਵੱਡੀ, ਵੱਡੀ ਆ ਜੀ।
ਬਹੁਤ ਵੱਡੀ ਆ ਝੋਟੀ, ਛੋਟੀ ਨਹੀਂ ਗੀ। ਉਹ ਨਹੀਂ ਰਾਹ ਵਗਦਾ ਲੱਗ ਗੱਡੀ ਗੁੱਡੀ ਡਰ ਜਾਂਦਾ ਡੰਗਰ ਤੇ।
ਹਾਂਜੀ।
ਸੰਦੀਪ ਜੀ, ਇਹਦਾ ਵੀ ਜਾਇਜ਼ ਜੀ, ਦੇ ਦਈਏ 1.20 ਦੀ ਇਹ ਵੀ।
ਇਹ ਵੀ।
ਮੁੱਲ 1.15, 1.10 ਦੀ।
ਚਲੋ, ਨਹੀਂ, ਠੀਕ ਹੈ।
1.10 ਦੀ, ਹਾਂ ਜਾਂ ਨਾ?
ਹਾਂ, ਨਾ, ਨਾ, ਬਸ।
ਝੋਟੀ ਸਵਾ ਦੀ ਆ।
ਹਾਂਜੀ।
ਪਰ 1.10 ਦੀ ਦਵਾਂਗੇ। ਦੂਜਾ ਸੂਆ, ਵੱਡੀ ਝੋਟੀ ਆ, ਕੋਈ ਨਿੱਕੀ ਨਹੀਂ ਗੀ, ਵੱਡੀ ਆ ਝੋਟੀ।
ਠੀਕ ਆ।
ਜਿਹੜਾ ਮਰਜ਼ੀ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ। ਅੱਜ ਤੀਜਾ ਦਿਨ ਸੂਈ ਨੂੰ ਜੇ, ਉਹ ਮਗਰ ਕੱਟੀ ਜੇ, ਕੱਟੀ ਆ ਨਾ?
ਕੱਟਾ, ਕੱਟਾ ਇਹਦੇ ਮਗਰ ਵੀ।
ਚਲੋ।
ਨਾੜੂ ਨਾਲ ਹੋਊਗਾ ਜੀ।
ਬਸ ਠੀਕ ਆ।
ਠੀਕ ਹੈ ਜੀ, 3 ਦਿਨ ਸੂਈ ਨੂੰ ਹੋਏ, 1.10 ਦੀ।
ਜਾ ਜਾਣ। ਤੇ ਆਹ ਜੀ?
ਇਹ ਵੀ ਦੂਜਾ ਸੂਆ ਜੇ।
ਇਹ ਵੀ ਦੂਜਾ।
ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਜੇ। ਇਹਨੂੰ 5 ਕੁ ਦਿਨ ਹੋ ਗਏ ਸੰਦੀਪ ਜੀ, ਦੂਜਾ ਸੂਆ ਜੇ ਇਹ ਵੀ। ਇਹਦੇ ਕੋਲ ਵੀ 9-10 ਕਿਲੋ ਲਾਗੇ ਹੋਊਗਾ ਜੀ।
9-10 ਕਿਲੋ।
ਹਾਂਜੀ, ਵੇਖੋ ਦਿਖਾਵੇਗਾ ਨਹੀਂ ਐ ਚਵਾਈ ਇੱਕ ਨੰਬਰ, ਐਡਾ ਲੰਮਾ ਥਣ ਕੱਢੂਗੀ, ਬਹੁਤ ਚਵਾਈ ਟੌਪ ਦੀ। ਖੋਲੋ।
ਇਹ ਵੀ ਖੋਲੋ।
ਖੋਲ।
ਇਹ ਬੱਚਾ ਆ ਬੱਚਾ।
ਆਹ ਉਰਲੇ ਬੰਨੇ ਬੱਚਾ ਪਤਾ ਨਹੀਂ ਪੈਂਦਾ। ਅੱਜ ਪੰਜਵਾਂ ਦਿਨ ਸੂਈ ਨੂੰ ਜੇ ਇਹਨੂੰ।
ਠੀਕ ਆ।
ਬਾਕੀ ਦੁੱਧ ਆਪਣੀ ਸੇਵਾ ਦਾ, ਠੰਡ ਹੈਗੀ ਅਜੇ, ਪੱਠਾ ਸਭ ਘੱਟ ਵਾ, ਤੁਹਾਨੂੰ ਪਤਾ।
ਬਿਲਕੁਲ ਜੀ।
ਤੇ ਇਹ ਕਰਕੇ ਦੁੱਧ ਅਜੇ 10-10 ਕਿਲੋ ਆ, ਦੁੱਧ 12-12 ਕਿਲੋ ਚੋਣੀਆਂ। ਰੰਗ ਰੁੰਗ ਬੜਾ ਝੋਟੀ ਦਾ, ਵੇਖੋ ਥੱਲੇ ਚੰਗੀ ਆ, ਰੰਗ ਬੜਾ ਝੋਟੀ ਦਾ। ਬਹੁਤ ਜ਼ਿਆਦਾ ਚੰਗੀ ਹੈ ਝੋਟੀ।
ਆ ਜਾਓ ਜੀ। ਨਹੀਂ, ਸੋਹਣੀ।
ਬਾਕੀ ਮੁੱਲ ਬੜੇ ਜਾਇਜ਼।
ਬਿਲਕੁਲ ਜਾਇਜ਼।
ਮੁੱਲ ਜਾਇਜ਼ ਜਾਇਜ਼ ਰੱਖਣੇ ਸੰਦੀਪ ਜੀ, ਜਿਹੜੇ ਸ਼ਾਮਾਂ ਨੂੰ ਪਟਾਕੇ ਪਾ ਦੇ।
ਨਹੀਂ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਮੁੱਲ ਨਹੀਂ ਵੱਡਾ ਕਰਨਾ। ਮੁੱਲ ਸੰਦੀਪ ਜੀ ਦੇ ਦਈਏ 1.15 ਦੀ ਇਹ ਵੀ।
ਇਹ ਵੀ 1.10 ਦੀ।
1.10 ਦੀ, ਦੋ ਛੋੜ।
ਇੱਕ 8।
ਇੱਕ 8 ਦੀ।
ਚਲੋ।
ਠੀਕ ਹੈ ਜੀ, ਇੱਕ 8 ਦੀ ਦਵਾਂਗੇ ਝੋਟੀ ਇਹ ਵੀ।
ਬਸ ਠੀਕ ਆ।
ਤੇ ਬਾਕੀ ਤਾਜ਼ੀ ਆ, ਚਵਾਈ ਚੂਈ ਵੱਲੋਂ ਕੋਈ ਕਮੀ ਨਹੀਂ ਆਊਗੀ, ਕੋਈ ਥਣ ਦੇ ਵਿੱਚ ਕੋਈ ਨਾੜ ਗੰਢ, ਇਸ ਗੱਲ ਦੀ ਗਰੰਟੀ ਹੋ, ਜਿਹੜਾ ਮਰਜ਼ੀ ਆ ਦੋ ਟਾਈਮ ਤਿੰਨ ਟਾਈਮ। ਠੀਕ ਹੈ ਜੀ, ਬਹੁਤ ਵਧੀਆ। ਹੁਣ ਅੰਦਰਲੀ ਮੈਂਹ ਜੇ ਉਹ ਭਾਜੀ ਕੱਲ੍ਹ ਦੀ ਲਈ ਤੇ ਉਹ ਬੁੱਟਾਂ ਨੇ ਚੋਤੀ ਆ।
ਅੱਛਾ।
ਘਰ ਵਾਲਿਆਂ ਨੇ ਮਤਲਬ ਚੋਤੀ ਆ।
ਅੱਛਾ।
ਤੇ ਰਾਤ ਦੀ ਸੂਈ ਹੈਗੀ।
ਹਾਂਜੀ।
ਹੁਣ ਪਤਾ ਨਹੀਂ ਉਹਨਾਂ ਕਿੰਨੀ ਚੋਈ ਆ, ਕਿੰਨੀ ਨਹੀਂ ਚੋਈ, ਸਾਨੂੰ ਨਹੀਂ ਇਸ ਗੱਲ ਦਾ ਪਤਾ।
ਠੀਕ ਆ।
ਜਿਹੜਾ ਆਵੇ ਇੱਥੇ ਚੋ ਕੇ ਆਪਣੀ ਤਸੱਲਾ ਕਰਕੇ ਲੈ ਜੇ, ਉਹਨਾਂ ਨੇ ਚੋ ਦਿੱਤੀ ਘਰ। ਸਾਨੂੰ ਨਹੀਂ ਪਤਾ ਸੀ, ਲੈਣ ਗਿਆ ਤੇ ਚਲੋ ਚੋ ਦਿੱਤੀ, ਮੈਂ ਕਿਹਾ ਚਲੋ ਪਾ ਦੇਣੇ, ਕੋਈ ਗੱਲ ਨਹੀਂ।
ਹਾਂਜੀ।
ਠੀਕ ਹੈ ਜੀ, ਇਹ ਰਾਤ ਦੀ ਸੂਈ ਜੀ।
ਨਹੀਂ, ਠੀਕ ਆ।
ਕੱਦ ਕਾਠ ਵੇਖੋ ਇੱਕ ਨਾ, 15 ਫੁੱਟ ਮੈਂਹ ਲੰਬੀ ਹੋਊਗੀ।
ਹੋਊ, ਹੋਊ। ਬਿਲਕੁਲ।
ਲਾਗੇ ਹੋ ਕੇ ਦਿਖਾ ਦੇ ਇੱਕ ਨੰਬਰ ਜੀ।
ਕੱਦ ਸਮਝ ਨੇੜੇ ਵਿਖਾ। ਕੱਦ ਹੀ ਬਹੁਤ ਹੈ ਜੀ।
ਕੱਦ ਜ਼ਿਆਦਾ ਵੱਡਾ ਜੇ, ਨਿੱਕਾ ਨਹੀਂ, ਜ਼ਿਆਦਾ ਵੱਡਾ, ਜਿਹਨੂੰ ਮੈਂਹ ਆਂਹਦੇ ਉਹ ਮੈਂਹ ਵਾ। ਸੂਆ ਤੀਜਾ ਜੇ ਯਾਰ ਕੀ, ਠੀਕ ਹੈ ਜੀ। ਬਾਕੀ ਦੁੱਧ ਪਾਏ ਦਾ ਉਹਨਾਂ ਨੇ ਚੋਤੀ, ਸਾਨੂੰ ਨਹੀਂ ਪਤਾ ਕਿੰਨੀ ਚੋਈ ਆ, ਅਸੀਂ ਲੱਦ ਕੇ ਲੈ ਚਵਾਈ ਵਧੀਆ ਆਲੇ, ਥਣ ਵੇਖਣ ਵਾਲੀ ਗੱਲ ਜੀ।
ਬਸ, ਬਸ, ਬਿਲਕੁਲ, ਬਿਲਕੁਲ। ਆ ਜਾਓ ਜੀ।
ਜਿਹੜਾ ਮਰਜ਼ੀ ਆਵੇ, ਰੂੰ ਵਰਗੀ ਪੋਲੀ ਹੋਊ, ਚਵਾਈ ਟੌਪ ਦੀ ਹੋਊਗੀ, ਰਾਤ ਦੀ ਸੂਈ ਮੈਂਹ ਵੀ।
ਲੈ ਸ਼ੰਭੂ ਵੀ ਦਿਖਾ।
ਉਹਨਾਂ ਦਾ 15-16 ਕਿਲੋ ਗਰੰਟੀ ਦਿੱਤੀ, ਸਾਨੂੰ ਨਹੀਂ ਪਤਾ ਕਿੰਨਾ ਕੱਢੇ ਕਿੰਨਾ ਨਹੀਂ ਕੱਢੇ, ਆਪਾਂ ਤਾਂ ਮੰਨ ਲਓ ਵੀ ਬੌਲੇ ਤੇ ਦੇਣ ਡਏ ਜੀ।
ਨਹੀਂ, ਠੀਕ ਹੈ, ਆ ਜਾਓ।
ਠੀਕ ਹੈ ਜੀ।
ਚੰਗੀ ਝੋਟੀ।
ਤੋਰ ਤੇ ਲੰਮੀ ਤੋਰ ਨੂੰ ਤਾਂ ਦਿਖਾ ਚੱਜ ਨਾਲ।
ਆਪਣੇ ਇਲਾਕੇ ਲਈ ਹੈ ਜੀ?
ਹਾਂਜੀ।
ਆਪਣੇ ਇਲਾਕੇ ਲਈ ਆ?
ਇਹ ਆਪਣੇ ਇਲਾਕੇ ਲਈ ਭਾਜੀ।
ਠੀਕ ਆ।
ਇਹ ਆਪਾਂ ਇੱਧਰੋਂ ਲਈ ਜੀ, ਪਰ ਮੈਂਹ ਜ਼ਿਆਦੀ ਵੱਡੀ, ਜ਼ਿਆਦਾ ਕਰਤੂਤ ਵਾਲੀ ਆ, ਜ਼ਿਆਦੀ ਵੱਡੀ।
ਨਹੀਂ, ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਕੀ ਚਲੋ।
ਇਹ ਫੁੱਲ ਸਾਈਜ਼, ਇਹ ਤੋਂ ਵੱਡੀ ਮੱਝ ਨਾਲ ਕੋਈ ਗਿਣੇ।
ਬਾਕੀ ਇਹ ਥੱਪੀ ਥਪਾਈ ਰਾਤ
ਹਾਂ, ਬਿਲਕੁਲ ਜੀ, ਫਰਕ ਤਾਂ ਪੈਂਦਾ ਹੀ ਹੈ ਜੀ।
ਹਾਂਜੀ, ਕੱਦ ਬੁੱਤ ਵਾਲੀ ਆ, ਵੱਡੀ ਆ ਤਾਂ। ਬਾਕੀ ਵੇਖੋ ਇੰਨਾ ਦੁੱਧ ਇਹਨੂੰ ਕੀ ਆਂਦਾ ਵੀ ਕੀ ਆਂਦਾ ਕੱਦ ਬੁੱਤ ਦੇ ਹਿਸਾਬ ਨਾਲ। ਤੇ ਬਾਕੀ ਤੇ ਚਲੋ ਅਜੇ।
ਇਹਦੀ ਬਾਈ ਜੀ ਫਿਰ ਕੀਮਤ?
ਹਾਂਜੀ।
ਕੀਮਤ?
ਕੀਮਤ ਸੰਦੀਪ ਜੀ ਜਾਇਜ਼ ਜਿਹਾ ਹੀ ਇਹਦਾ। ਦੇ ਦਈਏ 1.20 ਦੀ ਇਹ ਵੀ।
ਇਹ ਵੀ ਜਾਇਜ਼ ਜਾਣ ਦੋ।
1.15 ਦੀ, ਹਾਂ ਨਾ।
ਚਲੋ।
ਠੀਕ ਹੈ ਜੀ।
ਬਿਲਕੁਲ।
1000 ਛੋੜ ਮੌਕੇ ਤੇ।
1.14।
1.14 ਦੀ ਦੇ ਦਾਂਗੇ।
ਚਲੋ।
ਇਹ ਆਈ ਆਪਣੇ ਕੋਲ। ਚਲੋ ਬਸ ਰਾਤ ਦੀ ਸੂਈ ਜੇ, ਥਣ ਵੇਖਣਾ, ਜਿਹੜਾ ਮਰਜ਼ੀ ਆਵੇ ਧਾਰਾਂ ਮਾਰ ਕੇ ਵੇਖੇ, ਦੁੱਧ ਪਾਏ ਦਾ, ਕੱਦ ਕਾਠ ਵੇਖ ਲੈ, ਵੱਡੀ ਵੇਖ ਲੈ, ਰਾਤ ਦੀ ਸੂਈ।
ਜਾਣ ਦਿਓ। ਬਸ ਠੀਕ ਆ।
ਇਹੋ ਆਪਣੇ
ਚਲੋ ਜੀ, ਪੰਜ ਝੋਟੇ ਸੇਲ ਆ, ਬਾਕੀ ਮੇਰੇ ਵੀ ਇੱਥੇ ਆਓ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ।
ਪਾਸ ਕਰਕੇ ਲੈ ਕੇ ਜਾਓ, ਹਾਂਜੀ।
ਚਲੋ।
ਤੇ ਵਿਕਦੇ ਨੇ। ਹੋਰ ਵੀਰ ਜੀ, ਐਡਰੈਸ ਆਪਣਾ ਜ਼ਿਲ੍ਹਾ ਅੰਮ੍ਰਿਤਸਰ ਜੇ, ਤਹਿਸੀਲ ਬਾਬਾ ਬਕਾਲਾ ਦੇ ਪਿੰਡ ਤਿਮੋਵਾਲ। ਫੋਨ ਨੰਬਰ 81465 60491, ਦੂਜਾ ਹੈਗਾ 98720 94734। ਸਤਿ ਸ੍ਰੀ ਅਕਾਲ।